ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਕਿਸਾਨ ਵੀਰੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਤੋਂ। ਡਲੀਰੀ ਪਿੰਡ ਬਿਲਕੁਲ ਲਾਗੇ ਆ, ਵਾਂ ਪਿੰਡ ਬਿਲਕੁਲ ਜਿਹੜਾ ਦੋਸਤੋ ਨਜ਼ਦੀਕ ਆ, ਖਾਲੜਾ ਬਿਲਕੁਲ ਲਾਗੇ ਹੈਗਾ। ਤੇ ਬਾਈ ਦਲੇਰ ਦੇ ਘਰੇ ਆਏ ਆ ਦੋਸਤੋ। ਬਾਈ ਦਲੇਰ ਦਾ ਜਿਹੜਾ ਦੋਸਤੋ ਕੰਮ ਆ, ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਜਿਹੜੀਆਂ ਤੁਹਾਨੂੰ ਵੀਡੀਓ ਆ ਨਾਰਮਲੀ ਦੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਤੇ ਨੀਲੀ ਰਾਵੀ ਦੇ ਦੋਸਤੋ ਕਿਸੇ ਵੀਡੀਓ ਦੇ ਵਿੱਚ ਐਨੀਮਲ ਨਾ ਹੋਣ, ਇੱਦਾਂ ਹੋ ਨਹੀਂ ਸਕਦਾਗਾ। ਹਰ ਵੀਡੀਓ ਦੇ ਵਿੱਚ ਆ 2 ਤੋਂ 3 ਨਗ, 2 ਨਗ, 1 ਨਗ, ਬਈ ਜਿਹੜਾ ਜਿੰਨਾ ਵੀ ਹੋ ਸਕਦਾ ਨੀਲੀ ਰਾਵੀ ਨੂੰ ਚਾਹਵਾਨ ਵੀਰਾਂ ਨੂੰ ਵੇਖਦੇ ਹੋਏ ਪਸ਼ੂ ਕੋਈ ਨਾ ਕੋਈ ਜਿਹੜਾ ਦੋਸਤੋ ਲਿਆ ਕੇ ਖੜਾ ਬਾਈ ਜ਼ਰੂਰ ਕਰਦਾ, ਠੀਕ ਆ। ਤੇ ਅੱਜ ਜਿਹੜੇ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਆ, ਤਿੰਨ ਮੱਝਾਂ ਝੋਟੀਆਂ ਦਿਖਾਵਾਂਗੇ ਤੇ ਕਿੰਨੀਆਂ ਸੂਈਆਂ ਸਵਾਈਆਂ ਨੇ, ਕਿੰਨੀਆਂ ਬਿਲਕੁਲ ਰੈਡੀ ਆ, ਉਹ ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਆਪਣੇ ਨਾਲ ਬਣੇ ਰਹੋ। ਬਾਈ ਦਲੇਰ ਦੇ ਨਾਲ ਗੱਲਬਾਤ ਕਰਕੇ ਆਪਾਂ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਕੱਟਾ ਤੁਹਾਨੂੰ ਇਹ ਜਿਹੜਾ ਦੋਸਤੋ ਲਾਸਟ ਐਂਡ ਫਾਈਨਲ ਤੇ ਆਪਾਂ ਕੱਟਾ ਦਿਖਾਵਾਂਗੇ ਨੀਲੀ ਰਾਵੀ ਦੇ ਵਿੱਚ ਆ। ਬਾਪ ਵਾਲੇ ਪੱਖ ਤੋਂ ਜਿਸ ਵੀ ਬਾਪ ਦਾ ਤੁਹਾਨੂੰ ਲੱਗਦਾ ਹੋਵੇਗਾ ਮਾਰਕਿੰਗ ਦੇਖ ਕੇ ਉਸ ਬਾਪ ਵੱਲੋਂ ਤੁਸੀਂ ਸਮਝ ਕੇ ਜਿਹੜਾ ਇਹ ਮਾਲੀ ਜਿਹੜਾ ਕੱਟਾ ਖਰੀਦ ਸਕਦੇ ਜੀ, ਠੀਕ ਆ ਜੀ। ਅੱਜ ਜਿਹੜੀ ਵੀਡੀਓ ਦਾ ਟਾਈਮ ਆ ਦੋਸਤੋ, ਵੀਡੀਓ ਦੀ ਤਰੀਕ ਆ, ਉਹ ਤੁਸੀਂ ਜ਼ਰੂਰ ਨੋਟ ਕਰ ਲਓ। ਅੱਜ 25 ਫਰਵਰੀ ਨੂੰ ਆਪਾਂ ਜਿਹੜਾ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ ਤੇ ਮਾਰਨਿੰਗ 26 ਫਰਵਰੀ ਨੂੰ 6 ਵਜੇ ਜਿਹੜੀ ਦੋਸਤੋ ਵੀਡੀਓ ਪਵੇਗੀ, ਵੀਡੀਓ ਚੱਲੇਗੀ ਤੇ ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਜਿਹੜੇ ਪਸ਼ੂ ਸੂਏ ਸਵਾਏ ਨੇ ਉਹਨਾਂ ਦੀ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ ਤੇ ਜਿਹੜੇ ਦੋਸਤੋ ਹਜੇ ਤਿਆਰੀ ਦੇ ਵਿੱਚ ਆ ਉਹਨਾਂ ਨੂੰ ਟਿੱਪ ਕੇ ਤਸੱਲੀ ਦੇ ਨਾਲ ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਹੁਣ ਜਿਹੜਾ ਵੀਡੀਓ ਦਾ ਟਾਈਮ ਆ ਦੋਸਤੋ ਜ਼ਰੂਰ ਨੋਟ ਕਰ ਲਓ, 4:24 ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ ਜੀ। 4:24 ਜਿਹੜਾ ਦੋਸਤੋ ਈਵਨਿੰਗ ਟਾਈਮ ਸ਼ਾਮ ਦਾ ਸਮਾਂ ਹੈ। ਤੇ ਆਜੋ ਵਧੇਰੇ ਗੱਲਬਾਤ ਆਪਾਂ ਬਾਈ ਦਲੇਰ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਨਗ ਜਿਹੜੇ ਆ ਦੋਸਤੋ ਘੈਂਟ ਤੋਂ ਘੈਂਟ ਆਉਂਦੇ ਆ, ਚੋਟੀ ਦੇ ਆਉਂਦੇ ਆ। ਝੋਟੀ ਵੀ ਬਹੁਤ ਤੁਹਾਨੂੰ ਇੱਕ ਸ਼ੌਕੀਨ ਵਿਖਾਵਾਂਗੇ, ਪਹਿਲੇ ਨੰਬਰ ਤੇ ਆ, ਸ਼ੱਕਾਂ ਤੋੜ ਦੂਗੀ ਜਿਹੜੀ ਗੱਲਬਾਤ ਆ, ਠੀਕ ਆ। ਅਲੰਕਾਰ ਚੀਜ਼ ਆ, ਬਾਕੀ ਪਸੰਦ ਆਊਗੀ ਚੀਜ਼, ਪਸੰਦ ਆਉਣ ਤੋਂ ਬਾਅਦ ਆਪਦਾ ਸੌਦਾ ਤੁਸੀਂ ਬਾਈ ਦਲੇਰ ਦੇ ਨਾਲ ਕਰ ਲਿਓ। ਆਜੋ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਦਲੇਰ ਜੀ, ਸਤਿ ਸ੍ਰੀ ਅਕਾਲ।
ਰਾਏ ਬਾਈ ਮੇਰੇ ਵੱਲੋਂ ਭਰਾ ਸਤਿ ਸ੍ਰੀ ਅਕਾਲ ਤੈਨੂੰ।
ਹੋਰ ਬਾਈ ਜੀ ਕਾਇਮ ਹੋ?
ਜਿੰਨੇ ਚੜ੍ਹਦੀ ਕਲਾ ਜੀ।
ਠੀਕ ਆ,
ਜਿੰਨੇ ਭਰਾ ਮੇਰੇ ਵੀਡੀਓ ਵੇਂਹਦੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿੱਥੋਂ ਤਾਈਂ ਦੁਨੀਆ ਵਸਦੀ ਆ।
ਠੀਕ ਆ ਭਰਾ ਜੀ।
ਹਾਂਜੀ।
ਤੇ ਬਾਈ ਦਲੇਰ ਜੀ ਥੋੜ੍ਹਾ ਜਿਹਾ ਸਮਾਂ ਪੈ ਗਿਆ ਵਿੱਚ, ਕੋਈ ਹਫਤਾ ਕੋਈ ਬਿਜੀ ਰਹਿ ਗਿਆ ਕਿਤੇ ਪਾਸੇ?
ਉਹ ਬਾਈ ਨਹੀਂ, ਬਿਜੀ ਕੀ ਰਹਿਣਾ, ਡੰਗਰ ਆਉਂਦਾ ਮਗਰੋਂ ਵੇਖ ਪਹਿਲਾਂ ਜਾਂਦਾ ਤੇ।
ਗੱਲ ਇਹ ਵੀ ਕੋਈ ਦੋ ਨਗ ਆ ਗਏ, ਕੋਈ ਤਿੰਨ ਆ ਗਏ, ਪਸ਼ੂ ਇਹਨਾਂ ਵੀ ਅੱਡੇ ਥਾਂ ਟਿਕਾਣੇ ਤਾਂ ਭੈਣ ਭਰਾ ਆਉਂਦੇ ਰਹਿੰਦੇ ਆ।
ਹਾਂ, ਕੋਈ ਮੰਨ ਲਓ ਨਗ ਚੰਗਾ ਵੀ ਹੋਵੇ ਤੇ ਵੀਡੀਓ ਦਾ ਮਜ਼ਾ ਜ਼ਿਆਦਾ ਤਾਂ ਹੀ ਆਉਂਦਾ।
ਬਿਲਕੁਲ ਜੀ ਬਿਲਕੁਲ।
ਹਾਂ, ਨਾਲੋਂ ਨਾਲ ਆਈ ਜਾਂਦੀਆਂ, ਨਾਲੋਂ ਨਾਲ ਵਿਕੀ ਜਾਂਦੀਆਂ।
ਉਹ ਸੇਲ ਹੋਈ ਜਾਂਦੇ ਡੇਲੀ ਅਪਡੇਟ ਵੀ ਕੋਈ ਪਸ਼ੂ ਨਵੇਂ ਰੋਜ਼ ਦੇ ਆਉਂਦੇ ਜਾਂਦੇ ਆ।
ਹਾਂ, ਉਹ ਭਰਾ ਮੰਨ ਲਓ ਜਿਹੜੇ ਵੀਡੀਓ ਤੇ ਜੁੜੇ ਉਹੀ ਲਈ ਜਾਂਦੇ ਆ।
ਹੂੰ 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 ਹੂੰ
ਮਗਰੋਂ ਮੈਂ ਆਣ ਕੇ ਉਹਨਾਂ ਆਖਣਾ ਯਾਰ ਚੱਲ ਉਹ ਵੀਡੀਓ ਤੇ ਆਖਿਆ ਉਹ ਵੇਗੀਆਂ ਹੋਰ ਹੈਗੀ ਆ, ਉਹਦੀ ਕਾਕਾ ਵੀਡੀਓ ਪਾਉਣ ਦਾ ਫੇਰ ਉਹ ਸੇਲ ਹੋ, ਹਾਂ ਸੇਲ ਹੋ ਜਾਂਦੀ।
ਹਾਂਜੀ, ਸੇਲ ਹੋ ਜਾਂਦੀ ਹੈ ਜੀ ਬਿਲਕੁਲ। ਨਾਲੇ ਪਸ਼ੂ ਦੀ ਹੁਣ ਤੇਜ਼ੀ ਆ, ਜੇਕਰ ਪਸ਼ੂ ਬਿਲਕੁਲ ਸੂਣ ਦੀ ਤਿਆਰੀ ਤੇ ਆਇਆ ਜਾਂ ਸੂਇਆ, ਉਹ ਵੇਚ ਹੀ ਜਾਣਾ ਜੀ।
ਹਾਂ ਹਾਂ, ਵਿਕ ਜਾਣਾ, ਉਸੇ ਵੇਲੇ ਵਿਕ ਜਾਣਾ। ਨਾਲੇ ਆਪਾਂ ਡੰਗਰ ਆਪਦੀ ਸਫਾਈ ਕਰਕੇ ਪੂਰੀ ਤਸੱਲੀ ਕਰਕੇ ਲਿਆਉਂਦੇ ਆ।
ਨਹੀਂ ਚਾਹੀਦਾ ਵੀਰ ਜੀ, ਚਾਹੀਦਾ।
ਹਾਂ, ਆ ਵੀ ਹੁਣ ਆਹ ਦੋਵੇਂ ਤਿਆਰ ਮਈਆਂ ਆਪਾਂ ਲਈਆਂ ਸੀ, ਇਹਨੂੰ ਇੱਕ 2-2.5 ਘੰਟੇ ਹੋ ਗਏ ਸੂਈ ਨੂੰ, ਆਵੇ ਜ਼ੋਰ ਸੁੱਟਦੀ ਆ।
ਠੀਕ ਹੈ ਜੀ।
ਹਾਂ, ਦੂਜੇ ਸੂਏ ਝੋਟੀ ਸੂਈ ਹੈ ਵੀ।
ਠੀਕ ਆ। ਇਹ ਵੀ ਜਿਹੜੀ ਝੋਟੀ ਆਪਾਂ ਦੋਸਤੋ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਝੋਟੀ ਆ, ਜੇਰ ਪ੍ਰੋਪਰ ਪੈ ਗਈ ਆ, ਪੂਰੀ ਗੱਲਬਾਤ ਕਰਾਂਗੇ।
ਹਾਂਜੀ। ਹਾਂ,
ਪਹਿਲੇ ਨੰਬਰ ਤੇ ਇੱਕ ਤੁਹਾਨੂੰ ਆਪਾਂ ਝੋਟੀ ਦਿਖਾਉਣੀ ਆ, ਨੀਲੀ ਰਾਵੀ ਦੀ ਝੋਟੀ ਆ ਤੇ ਮਾਰਕਿੰਗ ਜਿਹੜੀ ਆ ਦੋਸਤੋ ਵਧੀਆ ਝੋਟੀ ਦੀ, ਬਾਕੀ ਬਣਦੀ ਥਣਦੀ ਪੂਰਾ, ਠੀਕ ਆ। ਤੇ ਹੈਵੀ ਬਾਡੀ weight ਦੀ ਆ, ਭਾਰੀ ਆ ਸਰੀਰਕ ਪੱਖੋਂ ਤੇ ਹਾਈਟ ਹੂਈਟ ਸੋਹਣੀ ਆ, ਝੋਟੀ ਪਸੰਦ ਆਊਗੀ ਤੇ ਗੱਲਬਾਤ ਆਪਾਂ ਬਾਈ ਦਲੇਰ ਦੇ ਨਾਲ ਕਰ ਲੈਂਦੇ ਆ। ਭਾਜੀ ਕੀ ਇਸ ਦੀ ਪੂਰੀ ਡਿਟੇਲ ਦੱਸ ਦਿਓ ਵੀ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਸਰੇ ਸੂਏ ਸੂਣੀ ਆ, ਦੰਦਾਂ ਦੀ ਛਿੱਗੀ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਦਿਨ ਕਿੰਨੇ ਕੁ ਸੰਭਾਵਨਾ ਹਜੇ ਬਾਕੀ?
ਦਿਨ ਇਹਦੇ ਕੋਈ 4 ਕੁ ਦਿਨ ਰਹਿ ਗਏ ਸੂਣ ਚ।
4 ਕੁ ਦਿਨ ਆ ਜੀ।
ਹਾਂ, 4 ਦਿਨਾਂ ਤੱਕ ਸੂਊਗੀ।
ਠੀਕ ਆ ਜੀ।
ਹਾਂਜੀ।
4 ਕੁ ਦਿਨਾਂ ਤੱਕ ਜਿਹੜੀ ਦੋਸਤੋ ਬਿਲਕੁਲ ਸੂ ਪੈਣਾ, ਠੀਕ ਆ ਜੀ।
ਹਾਂ
ਪੁੜੇ ਪਾੜੇ ਨਵਾਈ ਆਉਂਦੀ ਆ ਤਕਰੀਬਨ। ਆਹ ਕਰੋ ਚੈੱਕ ਜੀ, ਉਲਟ ਬਹਿਣੀ ਵਾਲੇ ਪਾਸੇ ਤੋਂ ਆਹ ਥਣ ਦੀ ਕੁਆਲਿਟੀ ਜੀ, ਆਹ ਕਰੋ ਚੈੱਕ, ਠੀਕ ਆ ਜੀ। ਬਿਲਕੁਲ ਮੁੱਠੀ ਵਾਲਾ ਥਣ ਆ। ਬਹੁਤਾ ਜਿਹੜਾ ਦੋਸਤੋ ਘੱਟ ਥਣ ਇਹੋ ਜਿਹੇ ਵੇਖਣ ਦੇ ਵਿੱਚ ਮਿਲਦੇ ਆ। ਪਹਿਲਾਂ ਨਾ ਝੋਟੀਆਂ ਕਈ ਨਾ ਥਣ ਜਾਂ ਇਹ ਦੂਜੇ ਸੂਏ ਸੂਣੀ ਨਾ, ਦੂਜਣ ਸੂਣੀ ਆ, ਠੀਕ ਆ।
ਹਾਂ, ਦੂਜੇ ਸੂਣੀ।
ਬਾਕੀ ਥਣ ਥੁਣ ਬਹੁਤ ਵਧੀਆ ਵੇਖੋ, ਗੈਪ ਗੂਬ ਅੰਤਰ ਪੂਰਾ ਹੈਗਾ। ਤੇ ਫੇਸ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾਉਣੇ ਆਹ ਕਰੋ ਫੇਸ ਤੋਂ ਚੈੱਕ, ਆਹ ਕਰਿਓ ਮਾੜਾ ਮੂੰਹ ਇਹਨੂੰ ਵੀਰ। ਆਹ ਵੇਖੋ ਜੀ, ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ ਤੇ ਸੀਲ ਸਾਊ ਆ, ਠੀਕ ਆ ਜੀ।
ਫੀਸ ਲੱਗ ਗਿਆ।
ਠੰਡੀ ਧੀਰੀ ਝੋਟੀ ਆ, ਕੋਈ ਉਹ ਗੱਲ ਨਹੀਂ ਹੈਗੀ ਕਿ ਕੋਈ ਡਰਾਕਲ ਭਜਾਕਲ ਦੀ ਨਹੀਂ ਹੈਗੀ। ਤੇ ਇਹਨੂੰ ਵੀਰ ਤੋਰੀਏ, ਆਹ ਲੰਮਾ ਤੋਰ ਲਿਓ ਇੱਧਰ ਜੀ।
ਬਹੁਤ ਲਿਆ।
ਆਹ ਕਰੋ ਚੈੱਕ ਭਰਾਵੋ, ਠੀਕ ਆ। ਤੇ ਅੱਗੋਂ ਜਿਹੜੀ ਦੋਸਤੋ ਬਿਲਕੁਲ ਪਤਲੀ ਜਿਹੀ ਆ ਤੇ ਪਿੱਛੋਂ ਆਉਂਦੇ ਆਉਂਦੇ ਉਵੇਂ ਜਿਹੜੀ ਆ ਚੌੜਾਈ ਆ ਉਵੇਂ ਖੁੱਲ੍ਹਦੀ ਜਾਂਦੀ ਆ। ਇਹੋ ਜਿਹਾ ਸਟਰਕਚਰ ਹੈਗਾ ਇਸ ਝੋਟੀ ਦਾ। ਥਣ ਹਵਾਨਾ ਤੁਸੀਂ ਵੇਖ ਕੇ ਚੈੱਕ ਕਰ ਲਓ, ਪੂਛ ਵੀ ਉੱਪਰ ਤੱਕ ਵਾਈਟ ਆ ਤੇ ਢਿੱਲੇਪਣ ਦੇ ਵਿੱਚ ਆ, ਚਮੜੀ ਜਿਹੜੀ ਆ ਢਿੱਲੇਪਣ ਦੇ ਵਿੱਚ ਆ।
ਪਿਓਰ ਨਹੀਂ
ਪਿੰਡਾ ਪੁੰਡਾ ਜਿਹੜਾ ਦੋਸਤੋ ਵੇਖੋ ਤੁਸੀਂ ਬਰੀਕ ਆ ਚਮੜੀ।
ਫੇਸ ਲੱਗ ਗਿਆ।
ਆ ਕਰੋ ਚੈੱਕ, ਆ ਘੁਮਾ ਲਓ ਇੱਕ ਵਾਰੀ ਇੱਧਰ ਮਾੜਾ ਜੀ, ਆ ਕਰ ਲਓ ਮੇਰਾ ਵੀਰ, ਐਨ ਤਸੱਲੀ ਨਾਲ ਚੈੱਕ ਕਰ ਲਓ। ਉਸ ਤੋਂ ਬਾਅਦ ਕਿਸੇ ਵੀਰ ਨੇ ਦੂਰ ਦੁਰਾਡੇ ਤੋਂ ਆਉਣਾ ਵੀ ਫਿਰ ਜਿਹੜਾ ਦੋਸਤੋ ਪਤਾ ਲੱਗ ਜਾਂਦਾ ਵੀ ਚੀਜ਼ ਦਾ ਆਪਾਂ ਨੂੰ ਵੀ ਹਨਾ, ਖਰੀਦਣ ਦੀ ਆਪਾਂ ਕਿੰਨੇ ਕੁ ਚਾਹਵਾਨ ਹੈਗੇ ਜਾਂ ਕੀ ਆਪਣੇ ਵੇਖਣ ਤੋਂ ਬਾਅਦ ਜਿਹੜਾ ਤੁਸੀਂ ਤਸੱਲੀ ਦੇ ਨਾਲ ਬੇਸ਼ੱਕ ਸੌਦਾ ਕਰ ਲਿਓ। ਆ ਵੇਖੋ, ਠੀਕ ਆ, ਭਾਰੀ ਆ ਬਿਲਕੁਲ, ਹੈਵੀ ਬਾਡੀ weight ਦੀ ਆ ਦੋਸਤੋ, ਭਾਰਾ ਸਰੀਰ ਆ, ਵਜਨ ਵੁਜਨ ਕਾਫੀ ਹੈਗਾ।
ਛੋਟੀ ਨਹੀਂ ਵੀ ਭਾਰੀ ਮੱਝ ਆ ਆਪਣੀ।
ਹਾਂ ਤੋਰ ਗਿਆ ਜੀ।
ਮਿੱਠੀ ਭਾਵੇਂ ਜਿੱਥੇ ਮਰਜ਼ੀ ਡੱਕ ਲਓ ਇਸ ਤਰ੍ਹਾਂ ਹੀ।
ਇਧਰੋਂ ਤੈਨੂੰ ਉੱਤੇ ਚੜਾ ਫੇਰ ਲੈ ਜਾਂਦੇ।
ਲਓ ਵੀ ਦੋਸਤੋ, ਠੀਕ ਆ, ਝੋਟੀ ਪਿਆਰੀ ਆ ਤੇ ਚਾਹਵਾਨ ਵੀਰ ਜ਼ਰੂਰ ਇਹਨੂੰ ਹੱਥ ਪਾ ਸਕਦੇ ਹੋ। ਬਾਕੀ ਥਣ ਥੁਣ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੇ ਆ। ਤੇ ਬਾਈ ਜੀ ਕੀ ਡਿਮਾਂਡ ਇਹਦੀ ਫਿਰ ਰੱਖੀ ਆ?
ਡਿਮਾਂਡ ਵੇਖੋ ਰਾਜਵੀਰ ਜੀ, ਭਾਵੇਂ ਮੁੱਲ ਤੇ 90 ਹੀ ਕਰੀ ਜਾਈਏ, ਆਪਾਂ 85 ਵੀ ਨਹੀਂ ਕਰਨਾ, ਆਪਾਂ 82 ਚੋਂ ਮਾਨਤਾਨ ਕਰਨਾ ਭਰਾਵਾਂ ਦਾ।
ਹੂੰ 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 82 ਦੇ ਵਿੱਚੋਂ,
ਹਾਂ, 82,000 ਚੋਂ 500 ਰੁਪਈਆ ਆਪਾਂ ਇਹਦੀ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ
82,000 ਦੇ ਵਿੱਚੋਂ ਜਿਹੜਾ ਦੋਸਤੋ 500 ਰੁਪਈਆ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂਜੀ।
81,500 ਦੀ ਜਿਹੜੀ ਆ ਇਹ ਝੋਟੀ ਦੇ ਲੈ ਕੀਤੀ ਜਾਵੇਗੀ, ਬਾਈ ਹੋਰਾਂ ਦਾ ਕਹਿਣ ਦਾ ਮਤਲਬ ਆ। ਬਾਕੀ ਤੁਸੀਂ ਝੋਟੀ ਵੇਖੋਗੇ ਤੇ ਘਰੇ ਆ ਕੇ ਵਿਜ਼ਿਟ ਕਰਕੇ ਤੇ ਚੰਗੀ ਲੱਗੂਗੀ, ਠੀਕ ਆ।
ਤੇ ਹਾਈਟ ਜਿਹੜੀ ਆ ਦੋਸਤੋ ਵਧੀਆ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਮੀਡੀਅਮ ਤੋਂ ਤੁਸੀਂ ਕੋਈ ਉੱਪਰ ਵਾਲੇ ਪਾਸੇ ਨੂੰ ਪਲੱਸ ਗਿਣ ਸਕਦੇ ਹੋ, ਥੱਲੇ ਵਾਲੇ ਪਾਸੇ ਨੂੰ ਨਹੀਂ ਹੋਵੇਗੀ, ਮਾਈਨਸ ਨਹੀਂ ਹੋਵੇਗੀ, ਪਲੱਸ ਹੋਵੇਗੀ, ਠੀਕ ਆ। ਬਾਕੀ ਝੋਟੀ ਵੇਖੋ, ਮੂੰਹ ਮੱਥਾ ਤੁਸੀਂ ਚੰਗੀ ਆ, ਆ ਕਰੋ ਚੈੱਕ, ਠੀਕ ਆ। ਤੇ ਇਸ ਤੋਂ ਬਾਅਦ ਬਾਈ ਦਲੇਰ ਜੀ ਅਗਲੀ ਜਿਹੜੀ ਆ ਮੱਝ ਇਹਦੀ,
ਇਹ ਸੂਈ ਹੈ ਕੋਈ 3-4 ਘੰਟੇ ਹੋ ਗਏ ਸੂਈ ਨੂੰ। ਹੁਣ ਤੁਹਾਡੇ ਆਉਣ ਤੋਂ ਪਹਿਲਾਂ ਥੋੜਾ ਚਿਰ ਆਵੇ ਜ਼ੋਰ ਸੁੱਟੀ ਇਹਨੇ।
ਠੀਕ ਆ ਜੀ, ਅੱਜ ਹੀ ਸੂਈ ਨਾ ਜੀ?
ਹਾਂ, ਅੱਜ ਹੀ ਚੋਈ ਹੋਣੇ, ਕੋਈ 2-2.5 ਕਿਲੋ ਬੋਲਾ ਵੀ ਚੋਇਆ ਹੋਣੇ ਜੇ ਸਾਫ ਸਫਾਈ ਕੀਤੀ ਥਣਾਂ ਦੀ।
12 ਵਜੇ ਪੂਰੇ ਸੂਈ ਜੀ।
ਠੀਕ ਆ। ਅੱਜ ਦੋਸਤੋ 25 ਫਰਵਰੀ ਨੂੰ 12 ਵਜੇ ਸੂਈ ਹੈਗੀ ਆ ਤੇ ਜੇਰ ਪ੍ਰੋਪਰ ਜਿਹੜੀ ਹੈਗੀ ਜੇਰ ਪੈ ਗਈ ਆ। ਮਗਰ ਜਿਹੜਾ ਬੱਚਾ ਕਾਫ ਆ ਉਹ ਮੇਲ ਕਾਫ ਆ, ਕੱਟਾ ਇਸ ਦੇ ਨੀਚੇ, ਗਿੱਲਾ ਨਾੜੂ ਆ।
ਬਹੁਤ ਬਿੱਲੀ ਦਾ ਜੀ,
ਆ ਕਰੋ ਚੈੱਕ ਜੀ,
ਬਿੱਲੀ ਅੱਖ ਜੀ
ਆਹ ਜ਼ੋਰ ਵੀ ਉੱਦਾਂ ਬਾਟੀ ਪਈ ਜੀ।
ਠੀਕ ਹੈ ਜੀ, ਆ ਕਰੋ ਚੈੱਕ ਜੀ, ਠੀਕ ਆ। ਇਹ ਕੱਟਾ ਇਸ ਦੇ ਨੀਚੇ ਆ ਤੇ ਬਾਅਦ ਵਿੱਚ ਮੈਂ ਤੁਹਾਨੂੰ ਜਿਹੜੀ ਆ ਝੋਟੀ ਦਿਖਾ ਦਿੰਦਾ ਪ੍ਰੋਪਰ, ਠੀਕ ਆ ਜੀ।
ਆ ਵੇਖੋ ਕੱਟੇ ਫੇਸ ਦੀ ਕੁਆਲਿਟੀ ਵੇਖੋ।
ਜੇਰ ਪ੍ਰੋਪਰ ਪੈ ਗਈ, ਜ਼ਰੂਰ ਦੇਖ ਲਓ ਜੀ। ਠੀਕ ਆ ਵੀਰ, ਆ ਕਰਿਓ ਇੱਧਰ ਮੜਾ, ਆ ਗਿਆ ਕੱਟਾ ਆ ਗਿਆ ਨਾ ਥੱਲੇ, ਠੀਕ ਆ।
ਕੱਟਾ ਹੋਇਆ।
ਬਾਕੀ ਮੱਝ ਦਾ ਜਿਹੜਾ ਮੂੰਹ ਮੱਥਾ, ਫੇਸ ਦੀ ਕੁਆਲਿਟੀ ਉਹ ਜ਼ਰੂਰ ਤੁਸੀਂ ਵੇਖ ਲਓ, ਠੀਕ ਆ। ਠੀਕ ਆ ਬਾਈ ਦਲੇਰ ਜੀ, ਕੀ ਡਿਟੇਲ ਇਹਦੀ ਪੂਰੀ ਦੱਸ ਦਿਓ ਵੀ ਅੱਜ 12 ਵਜੇ ਸੂਈ ਆ, ਜੇਰ ਪ੍ਰੋਪਰ ਪੈ ਗਈ, ਮੈਂ ਵਿਖਾਤੀ ਆ, ਮੈਂ ਦਿਖਾਤੀ ਆ ਜੀ।
ਹਾਂ, ਜ਼ੋਰ ਆਵੇ ਸਾਹਮਣੇ ਪਈ ਤੁਹਾਡੇ। ਹਾਂਜੀ, ਚੋਣ ਚਾਂਚ ਬਿਲਕੁਲ ਵੇਖੀ ਕਰਾ ਚੋ ਕੇ ਬੱਚਾ ਬੱਚਾ ਲਾਇਆ
ਤੇ ਝੋਟੀ
ਧਾਰਾ ਮਾਰ ਕੇ ਵਿਖਾ ਦਿੰਦੇ।
ਹਾਂ
ਬੱਚੇ ਨੂੰ ਵੀ ਫੇਰ ਆਪਾਂ ਲਾ ਕੇ ਵਿਖਾ ਦਿੰਦੇ।
ਠੀਕ ਆ। ਸੂਆ ਦੂਜਾ ਕਿ ਦੂਜਾ?
ਦੂਜਾ ਦੂਜਾ ਇਹ ਵੀ ਛਿੱਗੀ ਏ,
ਛਿੱਗੀ ਆ, ਮੂੰਹੋਂ ਛਿੱਗੀ ਆ, ਸੂਆ ਦੂਜਾ ਆ।
ਹਾਂ, ਇਸ ਤਰ੍ਹਾਂ ਵਿਖਾ ਦਿੰਦੇ।
ਧਾਰਾਂ ਬਈ ਕਰਦੇ ਅਗਲੇ ਥਣਾਂ ਦੀਆਂ ਪਹਿਲਾਂ ਆਹ ਵੇਖੋ, ਆਹ ਅਗਲੇ ਥਣਾਂ ਦਾ ਜਿਹੜਾ ਵਰਾ ਦੋਸਤੋ ਵੇਖ ਲਓ, ਠੀਕ ਆ।
ਬੱਚਾ ਵੀ ਵਿਖਾ ਦੇ।
ਆਹ ਮਗਰਲੇ ਥਣ ਵੇਖ ਲਓ ਤੁਸੀਂ, ਆ ਕਰੋ ਚੈੱਕ ਜੀ, ਆਹ ਚਵਾਈ ਜੇ, ਠੀਕ ਆ।
ਕੋਲੀ ਪਾਰੀ ਜੀ ਸੀਸ ਲਾ ਕੇ ਜੀ,
ਤੇ ਬੱਚਾ ਜਿਹੜਾ ਹੈਗਾ ਮੇਲ ਕਾਫ ਆ, ਆਹ ਕੱਟਾ ਇਸ ਦੇ ਨੀਚੇ, ਤੁਸੀਂ ਧਿਆਨ ਦੇ ਨਾਲ ਦੇਖ ਲਓ, ਠੀਕ ਆ,
ਸੀਸ ਲਾ ਗਿਆ ਕੋਈ
ਠੀਕ ਆ। ਤੇ ਵਧੀਆ ਹੈਗੀ ਆ, ਤਾਜ਼ੀ ਸੂਈ ਆ, ਕਿਉਂਕਿ ਖੋਲੋ ਜੀ, ਹਾਂਜੀ।
ਖੋਲ ਕੇ ਵਿਖਾਈ, ਵਿਖਾ ਦੇ ਖੋਲ ਕੇ ਕੁਰਸੀ ਤੇ ਆ ਜਾ।
ਬਾਕੀ ਜਿਹੜੀ ਆ ਚਾਲ ਢਾਲ ਜਿਹੜੀ ਤੁਸੀਂ ਚੈੱਕ ਕਰ ਲਓ, ਤਾਜ਼ੀ ਸੂਈ ਆ ਦੋਸਤੋ, ਠੀਕ ਆ। ਕਈ ਵਾਰ ਹੁੰਦਾ ਪਸ਼ੂ ਰਿਕਵਰੀ ਦੇ ਵਿੱਚ ਮੇਨਟੇਨ ਕਰਨ ਨੂੰ 2 ਤੋਂ 3 ਦਿਨ, ਕੋਈ ਹਫਤਾ, ਕੋਈ 4 ਦਿਨ ਲੱਗ ਜਾਂਦੇ ਆ। ਬਾਕੀ ਤਾਜ਼ੀ ਸੂਈ ਅੱਜ ਹੀ ਸੂਈ ਆ, ਠੀਕ ਆ, ਇਹ ਧਿਆਨ ਦੇ ਵਿੱਚ ਰੱਖ ਲਿਓ।
ਆ ਵੇਖੋ ਬੱਚੇ ਦਾ ਕਿੰਨਾ ਕਰਦੀ
ਠੀਕ ਆ ਜੀ।
ਮਿੱਠੀ ਆ, ਕੋਈ ਉਹੀ ਗੱਲ ਨਹੀਂ ਕਿ ਭਾਵੇਂ ਜਿੱਦਾਂ ਮਰਜ਼ੀ ਜੋ
ਹੂੰ ਲਓ ਵੀ ਦੋਸਤੋ, ਠੀਕ ਆ।
ਫੇਰ ਭਾਵੇਂ ਬਹਿ ਥੱਲੇ।
ਤੇ ਥਣ ਵੀ ਜਿਹੜਾ ਬਿਲਕੁਲ ਮੁੱਠੀ ਵਾਲਾ ਆ, ਕਰੋ ਚੈੱਕ।
ਮਾਰਨਾ ਨਾ ਅੱਗੇ 2-2.5 ਕਿਲੋ ਬੋਲਾ ਕਿਹੜਾ ਚੋਤਾ ਨਾ ਕਿੱਲ।
ਹੂੰ ਹੂੰ ਠੀਕ ਆ। ਉਹ ਪਰਲੇ ਬੰਨੇ ਥਣ ਹੈਗਾ ਕਿ ਭੂਰ ਮਾੜੀ ਜੀ?
ਨਹੀਂ ਜੀ ਨਹੀਂ, ਇਧਰ ਆ ਵੇਖੋ, ਉਹ ਕੁਛ ਆਇਆ ਆਇਆ ਹੁੰਦਾ ਨਾ ਗਾੜੀ।
ਉਹ ਹੱਥ ਦੀ ਥੋੜੀ ਪਕੜਦਾ ਹੋਰ ਜਾਂਦਾ।
ਆ ਵੇਖੋ, ਭਾਵੇਂ ਤਿੰਨ ਟਾਈਮ ਦਿਹਾੜੀ ਦੀ ਚੋਲੋ।
ਠੀਕ ਹੈ ਭਰਾ, ਠੀਕ ਹੈ, ਠੀਕ ਆ।
ਹਾਂਜੀ,
ਤੇ ਭਾਜੀ ਦਲੇਰ ਸਿੰਘ, ਕੀ ਡਿਮਾਂਡ ਇਸਦੀ ਕੀਤੀ ਹੈ ਜੀ?
ਇਹਦੀ ਡਿਮਾਂਡ ਵੀ ਆਪਾਂ ਕੋਈ ਗਲਤ ਮੁੱਲ ਨਹੀਂ ਮੰਗਣਾ।
ਹਾਂਜੀ
ਆਪਾਂ ਅੱਗੇ ਵੀ ਤੁਹਾਨੂੰ ਕਿਹਾ ਪਿਛਲੀ ਵੀਡੀਓ ਦੇ, ਆਪਾਂ ਕੋਈ 2000 1500 ਆਪਦਾ ਲੈਣਾ, ਉਹ ਨਾ ਮੁੱਲ ਰੱਖ ਕੇ ਪਾਉਣਾ।
ਬਿਲਕੁਲ ਜੀ,
ਇਹ ਨਹੀਂ ਵੀ ਮੰਗਣਾ ਕੁਛ ਆ ਕਰਨਾ ਕੁਛ, ਉਹ ਨਹੀਂ ਗੱਲ ਕਰਨੀ ਆਪਾਂ।
ਸਹੀ ਹੈ ਬਿਲਕੁਲ ਜੀ।
ਮੁੱਲ ਇਹਦਾ 75,000 ਰੁਪਈਆ ਜੀ, 72,000 ਚੋਂ ਇਹਦੀ ਵੀ 500 ਰੁਪਈਆ ਛੋਟ ਕਰਾਂਗੇ।
71.5 ਦੀ ਵੀ ਕਰਤੀ।
ਆ ਇਹ ਵੀ 71.5 ਦੀ ਦਿਆਂਗੇ, ਉਹ 82 ਦੀ ਦਿਆਂਗੇ, ਉਹ ਚੋਂ 500 ਛੋਟ ਕਰਾਂਗੇ।
ਲਓ ਵੀ ਦੋਸਤੋ, ਹਾਂਜੀ
ਆ ਥਣ ਵੇਖ ਲਓ ਇਹਦੇ ਪਿੱਛੇ ਦੇ।
ਇਹ ਦਾਂਗੇ ਮੁੱਲ 75 ਤੇ ਦਾਂਗੇ ਆਪਾਂ 72 ਦੀ, ਤੇ ਉਹ ਚੋਂ 500 ਛੋਟ ਕਰਾਂਗੇ।
ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਦੋਸਤੋ, 71.5 ਦੀ ਬਾਈਆਂ ਦਾ ਵੀ ਹੋਵੇਗੀ ਹੈ, ਮੁੱਲ ਭਾਵੇਂ 75 ਕਰਾ ਲਓ ਤੇ 72 ਦੇ ਵਿੱਚੋਂ ਵੀ ਜਿਹੜਾ 500 ਮਾਨਤਾਨਾ ਦੇ ਕਰ ਦਾਂਗੇ ਵੀ 71.5 ਦੀ ਜਿਹੜੀ ਲਾਸਟ ਲੈ ਦੇ ਆ, ਠੀਕ ਆ।
ਹੁਣ ਫੇਰ ਬਹਿ ਜਾਓ ਥੱਲੇ।
ਬਾਕੀ ਫੇਸ ਤੋਂ, ਸਿੰਗਾਂ ਤੋਂ, ਮੂੰਹ ਮੱਥੇ ਤੋਂ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦਿੰਦਾ, ਕਰੋ ਚੈੱਕ।
ਨੀਲੀ ਜਾਂ ਪਿਓਰ 24।
ਇਹ ਥਣ ਥੁਣ ਬਹੁਤ ਵਧੀਆ ਬਣਾਉਂਦੀ, ਬਣਾ ਕੇ ਇਹ ਦੇਖੋ, ਇਹ ਦੇਖੋ, ਐ ਪਸਮਾਨ ਲੱਗ ਗਿਆ ਇਹ ਥਣਾਂ ਨੂੰ। ਭਾਵੇਂ ਜਿਸ ਤਰ੍ਹਾਂ ਮਰਜ਼ੀ ਦਿਹਾੜੀ ਦੀ, ਭਾਵੇਂ ਚਾਰ ਟਾਈਮ ਚਲੋ, ਫਿਰਦੀ ਨਹੀਂ ਗੀ। ਦੇਖੋ,
ਅਸੀਲ ਸਾਊਗਾ, ਜਦੋਂ ਮਰਜ਼ੀ ਹੱਥ ਲਾਵੇ, ਨਹੀਂ ਤਾਂ ਪਸ਼ੂ ਨੂੰ ਬਹਿ ਨਹੀਂ ਦਿੰਦਾ ਥੱਲੇ।
ਹਾਂ
ਅਗਲਾ ਚਾਰ ਵਾਰਾਂ ਦਾ ਆਪਾਂ ਵੀਡੀਓ 'ਚ ਹੀ ਬਹਿ ਗਏ ਆ।
ਆ ਕਿੰਨੀ ਵਾਰੀ ਬਹਿ ਗਿਆ ਥੱਲੇ।
ਹਾਂ ਹਾਂ,
ਲਓ ਵੀ ਦੋਸਤੋ, ਅਗਲੀ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਉਣੀ ਹੈ ਤੀਜੇ ਨੰਬਰ ਤੇ, ਇਹ ਕੀ ਭਾਜੀ ਦਲੇਰ ਅਗਲੀ ਦੀ ਡਿਟੇਲ ਕਰੀਏ ਸਾਂਝੀ।
ਕਰਦੇ ਆ ਲੈ ਕੇ ਚੌਥੇ ਸੂਏ ਤੱਕ ਸੂਣੀ ਵੀਰ ਜੀ, ਇਹ ਵੀ ਗੱਭਣ ਜੀ।
ਇਹ ਚੌਥਾ ਹੋਵੇਗਾ ਸੂਆ।
ਹਾਂ, ਚੌਥਾ ਜ਼ਰੂਰ ਹੋਵੇਗਾ, ਕਿਉਂ ਆਪਾਂ ਸੂਆ ਨਹੀਂ ਲਗਾਉਣਾ, ਨਾ ਸੂਆ ਲਗਾਉਣਾ ਕਿਸੇ ਤੋਂ, ਨਾ ਆਪਾਂ ਦੁੱਧ ਲਗਾਉਣਾ।
ਬਿਲਕੁਲ ਜੀ,
ਜੋ ਵੀ ਹੋਇਆ ਉਹ ਜੋ ਰੇਟ, ਜੋ ਦੁੱਧ ਹੋਇਆ ਉਹ ਰੇਟ ਮੰਗਣਾ। ਹੁਣ ਆਪਾਂ ਇਹਦਾ ਵੇਖੋ, ਇਹ ਦੁੱਧ ਦੱਸਿਆ ਹੀ ਨਹੀਂ ਕਿ ਉਹ ਅਜੇ ਆਪਾਂ ਕਿੱਲ ਚੋ ਕੇ ਤੁਹਾਡੇ ਆ।
ਠੀਕ ਹੈ ਜੀ, ਬਿਲਕੁਲ
ਦੁੱਧ ਇਹ ਵੀ 10 ਲੀਟਰ ਆਰਾਮ ਨਾਲ ਝੋਟੀ ਦੇ ਦੂਗੀ।
ਨਹੀਂ ਦੇਣਾ ਚਾਹੀਦਾ ਜੀ ਇਹਨੂੰ ਤੇ
ਆਹ ਤਿੰਨਾਂ ਥਣਾਂ ਚੋਂ 10-11 ਲੀਟਰ ਦੁੱਧ ਆਰਾਮ ਨਾਲ ਦੇ ਦੂਗੀ, 10 ਤੋਂ ਪਲੱਸ ਹੀ ਚੱਲਦੀ ਰਹੀ ਹੈ।
ਬਿਲਕੁਲ ਠੀਕ ਹੈ।
ਪਿਓਰ ਜੀ।
ਇਹਦਾ ਇਹਨਾਂ ਇੱਕ ਘਰ ਵਾਲਿਆਂ ਤੋਂ ਆਪਾਂ ਮੱਝ ਲਈ, ਉਹਨਾਂ ਇੱਕ ਹੋਰ ਇਹ ਦੱਸਿਆ ਵੀ ਇਹ ਹੈਗੀ ਜੇ ਮਗਰਲੇ ਥਣ ਦੀ ਤਿੱਲੜ ਜੇ।
ਆ ਜੀ, ਆਪ ਬਹਿਣੀ ਵਾਲੇ ਪਾਸੇ ਤੋਂ ਮਗਰਲਾ ਥਣ ਜੀ।
ਹਾਂ, ਤੇ ਉਹਨਾਂ ਇਹ ਕਿਹਾ ਵੀ ਜਿਹੜਾ ਹਾਂ ਬਹਿਣੀ ਵਾਲਾ ਥਣ ਨਹੀਂ ਜੇ ਚੱਲਦਾ ਇਹਦਾ, ਦੂਜੇ ਤਿੰਨੇ ਆ, ਤਿੰਨਾਂ ਦੀ ਆਪਣੀ ਗਰੰਟੀ ਉਹ ਪਿੱਛੇ ਦੀ ਥਣਾਂ ਦੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਬਾਕੀ ਇਹ ਥਣ ਵੀ ਝੋਲੀ ਵਾਲੇ ਆ ਗਏ ਦੂਜੇ, ਹਨਾ?
ਹਾਂ, ਬਹੁਤ ਵਧੀਆ ਵੇ, ਇਹ ਵੀ ਪਿਓਰ ਨੀਲੀ ਚ ਆਉਂਦੀ ਜੇ, ਬਿੱਲੀ ਆਖਿਆ ਵੇ।
ਬਿਲਕੁਲ ਬਿਲਕੁਲ, ਨੀਲੀ ਦੀ ਮੈਂ ਆ, ਠੀਕ ਆ।
ਹਾਂ, ਨੀਲੀ ਦੀ ਜੇ ਬੱਚਾ ਬੱਚਾ ਚੰਗਾ ਕੱਟੀ ਕੁੱਟੀ ਦੇਤੀ ਤੇ ਰਵਾ ਬਣ ਜੂਗਾ ਕਿਤੇ।
ਤੇ ਦਿਨ ਭਾਜੀ ਕਿੰਨੇ ਕੁ ਹਜੇ ਲੈ ਜੂਗੀ?
ਦਿਨ ਇਹ ਵੀ 4 ਤੋਂ 5 ਹੀ ਲੈ ਜੂਗੀ।
4 ਤੋਂ 5 ਦਿਨ।
ਹਾਂ, ਕੋਈ ਵੀ ਆਪਣੀ ਮੈਂ ਗੱਭਣ ਹੋਊਗੀ ਨਾ ਜਿਹੜੀ, ਉਹਦੀ ਪਿੱਛੇ ਦੀ ਤੇ ਥਣਾਂ ਦੀ ਆਪਣੀ ਗਰੰਟੀ ਹੋਊ,
ਖੁੱਲ ਗਏ ਵੀਰੇ ਨੂੰ ਵੀ। ਹਾਂਜੀ
ਆ ਵੇਖੋ ਫੇਰ,
ਠੀਕ ਹੈ, ਆ ਕਰੋ ਚੈੱਕ ਜੀ, ਠੀਕ ਆ।
ਇਹਦੀ ਤਿੰਨਾਂ ਥਣਾਂ ਦੀ ਗਰੰਟੀ ਹੋਊ ਆਪਣੀ।
ਅੱਖ ਉੱਖ ਜਿਹੜੀ ਆ ਦੋਸਤੋ ਬੜੀ ਸੋਹਣੀ ਲੱਗੀ, ਅੱਖ ਪੂਰੀ ਆ, ਬਿੱਲੀ ਮਣਕੀ ਅੱਖ ਆ। ਤੇ ਦਿਨ ਹਜੇ ਤਕਰੀਬਨ ਇੱਕ ਹਫਤਾ ਵੀ ਲੈ ਕੇ ਜਾ ਸਕਦੀ, 4 ਦਿਨ ਵੀ ਲੈ ਕੇ ਜਾ ਸਕਦੀ ਹੈ, ਠੀਕ ਆ।
ਇਹ ਢਿੱਲਾਂ ਢੁੱਲਾਂ ਬਹੁਤ ਪਈਆਂ।
ਤੇ ਹਵਾਨਾ ਹਵੂਨਾ ਚੰਗਾ ਸੋਹਣਾ। ਬਾਕੀ ਮਗਰ ਜਿਹੜਾ ਬਹਿਣੀ ਵਾਲਾ ਮਗਰਲਾ ਥਣ ਉੱਥੋਂ ਤੇਲ ਆ, ਠੀਕ ਆ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ।
ਆਖਿਆ ਫਿਰ
ਅੱਖ ਉੱਖ ਦੀ ਪੂਰੀ ਟੌਰੀ ਆ, ਠੀਕ ਆ।
ਇਹ ਜਿਨ੍ਹਾਂ ਤੋਂ ਆਪਾਂ ਲਈਏ ਨਾ, ਉਹਨਾਂ ਦੇ 12 ਲੀਟਰ ਦੁੱਧ ਦੱਸਿਆ, ਆਪਾਂ 10 ਤੋਂ 11 ਹੀ ਦੱਸਣਾ, ਕਿਉਂ ਜਾ ਕੇ ਦੁੱਧ ਕਿਲੋ 2 ਕਿਲੋ ਅਗਲੇ ਦਾ ਵੱਧ ਨਿਕਲੇ ਤੇ ਫੇਰ ਯਾਦ ਕਰਦਾ ਆਪਾਂ।
ਠੀਕ ਹੈ ਜੀ, ਬਿਲਕੁਲ।
ਹਾਂ,
ਹਾਂਜੀ, ਬਾਜਣਾ ਹੁੰਦੀ ਤੇ 85-90 ਹਜ਼ਾਰ ਦੀ ਮੱਝ।
ਬਾਕੀ ਭਾਜੀ ਦਲੇਰ, ਜਿਹੜੇ ਤਿੰਨ ਥਣ ਦੂਜੇ ਆ, ਪੂਰਾ ਵਰਦੇ ਆ?
ਫਸਟ ਕਲਾਸ, ਫਸਟ ਕਲਾਸ ਗਰੰਟੀ ਆਪਣੀ।
ਠੀਕ ਆ।
ਇਹਨਾਂ ਕੋ ਵੀਰ ਜਾ ਕੇ, ਇੱਕ ਮੇਰੀ ਹੋਰ ਬੇਨਤੀ ਆ ਵੀ ਜਾ ਕੇ ਮੱਝ ਆਪਣੇ ਤੋਂ ਖੜਨੀ ਨਾ, ਕੋਈ ਵੀ ਖੜਨੀ ਆ, ਜਾ ਕੇ ਇੱਕ ਦੋ ਦਿਨਾਂ ਤੱਕ ਆਪਾਂ ਨੂੰ ਦੱਸ ਸਕਦਾ ਵੀ ਕੀ ਕੋਈ ਮਸਲਾ ਹੈਗਾ ਕੋਈ।
ਹਾਂਜੀ, ਬਿਲਕੁਲ।
ਇਹ ਨਹੀਂ ਵੀ ਕੋਈ 10 ਦਿਨ ਚੋ ਕੇ, ਮਹੀਨਾ ਚੋ ਕੇ ਇਹ ਵੰਡ ਨਹੀਂ ਖਾਂਦੀ, ਇਹ ਪੱਠੇ ਨਹੀਂ ਖਾਂਦੀ।
ਹਾਂ,
ਅਸੀਂ ਹੁਣ ਵੇਖੋ ਧੁੱਕੇ ਡੰਗਰ ਆ ਇਹ, ਇਹਨਾਂ ਨੂੰ ਜੇ ਪੱਠੇ ਨਹੀਂ ਨਾ ਮਾੜਾ ਮੋੜ ਖਾਂਦੇ ਡੰਗਰ ਤੇ ਚੋਕਰ ਮਾਰ ਦਈਦਾ। ਕਿਉਂ ਵੰਡ ਤੇ ਢੁੱਕੇ ਡੰਗਰ ਨੂੰ ਹੀ ਨਹੀਂ ਪਾਈਦਾ।
ਕਈ ਤਰ੍ਹਾਂ ਓੜ ਪੋੜ ਕਰਕੇ ਵੇਖ ਲੈਣੇ ਚਾਹੀਦੇ ਆ।
ਹਾਂਜੀ ਹਾਂ, ਉਹ ਜੋ ਵੀ ਆ ਮੰਨ ਲਓ ਸਾਨੂੰ ਇੱਕ ਦੋ ਦਿਨਾਂ 'ਚ ਬੰਦਾ ਦੱਸ ਸਕਦਾ ਵੀ ਇਹ।
ਆ ਅਕਸਰ ਦੋ ਚਵਾਈਆਂ ਕੀਤੀਆਂ ਪਤਾ ਲੱਗ ਜਾਂਦਾ ਪਸ਼ੂ ਦਾ।
ਹਾਂ, ਇੱਕ ਵੀਰ ਨੇ ਫੋਨ ਲਾਇਆ ਵੀ ਵੀਰ ਜੀ ਆਪਾਂ ਗੱਬਣੋਂ ਖੁੱਲੇ ਸਿੰਗਾਂ ਵਾਲੀ ਮੱਝ ਘੱਲੀ ਸੀ, 62,000 ਦੀ ਘੱਲੀ ਸੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਉਹਨੇ ਵੀਰ ਨੇ ਆਖਿਆ ਵੀ ਇਹ ਖਲ ਕਿਹੜੀ ਪਾਉਂਦੇ ਜੀ, ਕਿਹੜੀ ਖਾਂਦੇ ਜੀ। ਹੁਣ ਇੱਕ ਦਿਨ ਕੱਲ੍ਹ ਦੀਆਂ ਇਹ ਮੱਝਾਂ ਆਈਆਂ ਤੇ ਇਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ ਖਲ ਇਹਨਾਂ ਕਿਹੜੀ ਖਾਣੀ।
ਬਿਲਕੁਲ ਜੀ।
ਹਾਂ, ਹੁਣ ਤੁਸੀਂ ਹੁਣ ਸਵੇਰ ਦੇ ਤੁਰੇ ਜੇ, ਸਾਨੂੰ ਇਹ ਨਹੀਂ ਪਤਾ ਵੀ ਤੁਸੀਂ ਕਦ ਨਾਲ ਰੋਟੀ ਖਾ ਕੇ ਆਏ ਜੀ।
ਕਈ ਨਾ ਗੋਲੀ ਤੇ ਲੱਗੇ ਪਸ਼ੂ, ਗੋਲੀ ਵਾਲੀ ਫੀਡ ਖਾਂਦੇ ਆ। ਹਾਂਜੀ, ਬਿਲਕੁਲ ਜੀ,
ਜੇ ਤੁਸੀਂ ਦੱਸੋਗੇ ਤਾਂ ਸਾਨੂੰ ਪਤਾ ਹੋਊਗਾ ਨਾ ਕਦ ਨਾਲ ਖਾ ਕੇ ਆਏ ਜੀ।
ਬਿਲਕੁਲ ਬਿਲਕੁਲ।
ਹਾਂ, ਇਹ ਵੀ ਜਿਸ ਤਰ੍ਹਾਂ ਮੰਨ ਲਓ ਘਰ ਵਾਲਾ ਨਹੀਂ ਸਾਨੂੰ ਦੱਸਦਾ ਵੀ ਕਿਹੜਾ ਵੰਡ ਪਾਉਂਦੇ ਚਾਹੇ ਨਹੀਂ ਪਾਉਂਦੇ, ਅਸੀਂ ਤੇ ਇਹ ਸਫਾਈ ਦੇ ਸਕਦੇ, ਸਾਡੇ ਡੰਗਰ ਚਾਰੂ ਹੋਣਗੇ। ਥਾਣ ਜਿਹੜੀ ਗੱਲ ਦੱਸਾਂਗੇ ਹੁਣ ਇਹਦੇ ਤਿੰਨ ਥਾਣਿਆਂ ਤੇ ਤਿੰਨਾਂ ਦੀ ਗਰੰਟੀ ਦਿਆਂਗੇ।
ਬਿਲਕੁਲ ਜੀ, ਬਿਲਕੁਲ।
ਹਾਂ, ਫਿਰ ਇਹ ਰਾਤ ਦੀ ਆਈ ਆ, ਕੋਈ ਇਹ ਰਾਤ ਵੀ ਬੈਠੀ ਰਹੀ, ਦਿਨੇ ਵੀ ਬੈਠੀ ਰਹੀ, ਕੋਈ ਇਹਨੇ ਭਾਰ ਨਹੀਂ ਪਾਇਆ, ਇਹ ਵੀ ਆਪਣੀ ਗਰੰਟੀ ਹੋਊ।
ਹੂੰ।
ਪਹਿਲੇ ਨੰਬਰ ਵਾਲੀ।
ਹਾਂ, ਪਹਿਲੇ ਨੰਬਰ ਵਾਲੀ ਦੀ ਵੀ ਗਰੰਟੀ ਹੋਊ ਆਪਣੀ।
ਲਓ ਵੀ ਦੋਸਤੋ, ਠੀਕ ਆ।
ਹਾਂ,
ਭਾਰ ਪਿੱਛੇ ਦੀ ਜਿਹੜੀ ਦੋਸਤੋ ਥਣਾਂ ਦੀ ਬਾਈ, ਠੀਕ ਆ, ਤਿੰਨਾਂ ਥਣਾਂ ਦੀ ਇਹਦੀ ਗਰੰਟੀ ਆ।
ਤਿੰਨਾਂ ਥਣਾਂ ਦੀ ਗਰੰਟੀ। ਹਾਂਜੀ
ਬਾਕੀ ਹੋਰ ਪਸ਼ੂ ਜਿਹੜੇ ਦਿਖਾਵਾਂਗੇ ਆਪਾਂ, ਦੋ ਦਿਖਾਏ ਆ ਤੁਹਾਨੂੰ ਝੋਟੀਆਂ। ਭਾਰ ਪਿੱਛੇ ਦੀ ਜਿਹੜੀ ਸੂਣ ਵਾਲੀ ਉਹਦੀ ਝੋਟੀ ਦੀ ਭਾਰ ਪਿੱਛੇ ਦੀ ਥਣਾਂ ਦੀ ਗਰੰਟੀ ਬਾਈ ਦਲੇਰਾਂ ਦਾ ਵੀ ਹੋਏਗੀ ਆਪਣੀ।
ਹਾਂਜੀ, ਇਹਦੀ ਵੀ ਗਰੰਟੀ ਹੋਊਗੀ, ਇਹ ਵੀ ਆਪਾਂ ਚੋ ਕੇ ਚੋਤੀ ਨਾ ਫਿਰ ਵੀ ਆਪਣੀ ਉਹਦੇ ਘਰ ਤਾਂ ਹੀ ਗਰੰਟੀ ਹੋਊਗੀ ਤੇ ਇਹ ਥੋੜਾ ਅਗਲੇ ਪੈਸੇ ਦੇਣੇ ਤਾਂ ਆਪਾਂ ਮੁੱਕਰ ਜਾਂਗੇ ਕਿਸੇ ਗੱਲੋਂ।
ਤੇ ਬਿਲਕੁਲ ਬਿਲਕੁਲ ਬਿਲਕੁਲ, ਸਹੀ ਆ, ਸਹੀ ਆ, ਬਿਲਕੁਲ।
ਹਾਂ, ਪੈਸਾ ਨਾਲ ਨਹੀਂ ਜਾਣਾ। ਹਾਂਜੀ
ਤੇ ਭਾਜੀ ਦਲੇਰ, ਜਿਹੜੀ ਇਹ ਆਪਾਂ ਮੱਝ ਵਿਖਾਈ ਆ ਚੌਥੇ ਸੂਬੇ ਵਾਲੀ, ਇਹਦਾ ਕੀ ਮੁੱਲ, ਕੀ ਫਿਰ ਡਿਮਾਂਡ?
ਹਾਂਜੀ, ਇਹਦੀ ਡਿਮਾਂਡ ਵੇਖੋ ਵੀਰ ਜੀ, ਜੇ ਚੌਥਾ ਥਣ ਹੁੰਦਾ ਨਾ, ਅੱਜ ਜਿੱਡੀ ਮੈਂ ਦੀ ਹੈੜ ਆ, ਜਿੱਡੀ ਪਤਲੀ ਚਮੜੀ ਆ, ਗੰਢੇ ਵਰਗੀ, ਛੇਲ ਵਰਗੀ ਆ, ਇਹ ਅੱਜ ਮੈਂ 80,000 ਦੀ ਸੀ।
ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਇਹਦਾ ਮੁੱਲ 60,000 ਕਰਦੇ ਆ, ਆਪਾਂ 53,000 ਚੋਂ 500 ਦੀ ਛੋਟ ਕਰਾਂਗੇ।
ਠੀਕ ਹੈ ਜੀ, 53 ਦੇ ਵਿੱਚੋਂ।
ਹਾਂਜੀ
ਠੀਕ ਆ। ਬਾਕੀ ਜਿਹੜਾ ਬਿਲਕੁਲ ਉਲਟ ਬਹਿਣੀ ਤੋਂ ਜਿਹੜਾ ਦੋਸਤੋ ਥਣ ਹੈਗੇ ਆ, ਉਹ ਆ ਹੈਗੇ ਆ। ਠੀਕ ਆ।
ਹਾਂ, ਬਹਿਣੀ ਵਾਲਾ ਥਣ ਜਿਹੜਾ ਇਹਦਾ ਜਾਣੀ, ਹਾਂ ਮਗਰਲਾ।
ਮਗਰਲਾ ਨਾ, ਮਗਰਲਾ।
ਹਾਂ, ਬਾਕੀ ਉਹਨਾਂ ਇਹ ਘਰ ਵਾਲਿਆਂ ਕਿਹਾ ਵੀ ਇਹਦਾ ਦੁੱਧ ਦਾ ਕਨੈਕਟ ਇਹ ਥਣ 'ਚ ਹੀ ਹੋਇਆ ਮਗਰਲੇ 'ਚ, ਇਹ ਉਹਨਾਂ ਹੀ ਦੁੱਧ ਦਊ ਜਿੰਨਾ ਤੇ ਅੱਗੇ ਚੌਂ ਥਣਾਂ 'ਚ ਦਿੰਦੀ।
ਬਹਾਨੇ ਦੇ
ਠੀਕ ਆ।
ਹਾਂ, ਉਹਨਾਂ ਮੰਨ ਲਓ ਆਪਾਂ ਨੂੰ ਤੀਜੇ ਸੂਏ ਆਖਿਆ ਸੂਣੀ, ਆਪਾਂ ਫੋਨ ਤੇ ਆਪਾਂ ਵੀਡੀਓ ਦੇ ਚੌਥੇ ਹੀ ਦੱਸਣ ਡਏ ਆ, ਕਿਉਂ ਆਪਾਂ ਨੂੰ ਕੋਈ ਇਹ ਨਾ ਕਵੇ ਯਾਰ ਤੂੰ ਬੁੱਢੜ ਮੈਂ ਜੇ ਝੋਟੀ ਝੋਟੀ ਕਹੀ ਜਾਂਦਾ, ਚਾਹੇ ਆਪਣਾ ਬੁੱਢੜ ਨੂੰ ਝੋਟੀ ਕਹਿਣਾ, ਚਾਹੇ ਉਲਟ ਮੰਨ ਲਓ ਉਹਨੂੰ ਆਖਣਾ ਇਹ ਝੋਟੀ ਉਹ ਮੈਂ ਆ।
ਉਹ ਨਹੀਂ ਪੁੱਛੇ ਨਹੀਂ, ਸਹੀ ਹੈ ਜੀ। ਹੂੰ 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 ਹੂੰ। ਬਿਲਕੁਲ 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 ਬਿਲਕੁਲ। ਚੌਥਾ ਸੂਆ ਹੈਗਾ ਦੋਸਤੋ, ਚੌਥਾ ਮੰਨ ਕੇ ਲੈ ਜਾਓ, ਪਰ ਘਰ ਵਾਲਿਆਂ ਨੇ ਚਲੋ ਸੇਲ ਕੀਤੀ ਹੈ ਤੀਜਾ ਕਹਿ ਕੇ, ਪਰ ਤੁਸੀਂ ਚੌਥਾ ਮੰਨ ਕੇ ਲੈ ਜਾਓ।
ਹਾਂ, ਚੌਥੇ ਮੰਨ ਕੇ ਲੈ ਜਾਓ। ਹਾਂ, ਬਾਕੀ ਦੰਦ ਘੋੜਾ ਬਿਲਕੁਲ ਕਾਇਮ ਆ, ਕੋਈ ਕਿਸੇ ਰਕਮ ਦਾ ਨੁਕਸ ਨਹੀਂ ਹੈਗਾ।
ਠੀਕ ਆ, ਠੀਕ ਆ। ਤੇ
ਨਵੀਂ ਬਿਲਕੁਲ, ਮੈਂ ਸਾਂਭੀ ਨਹੀਂ ਕਿਸੇ ਨੇ ਚੱਜ ਨਾਲ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਉਹ ਫਰਕ ਰਹਿ ਜਾਂਦਾ ਬਾਈ ਸਾਂਭ ਸੰਭਾਲ ਕਰਕੇ ਨਾ, ਵੀ ਪਸ਼ੂ ਭਾਵੇਂ ਛੇਵਾਂ ਸੱਤਵਾਂ ਸੂਆ ਵਿਖਾਉਣ ਲੱਗ ਜੇ।
ਹਾਂਜੀ, ਹਾਂ ਹਾਂ, ਹੁਣ ਕਈ ਵਾਰ ਨਿੱਕੇ ਸਿੰਗ ਦਾ ਹੁੰਦਾ, ਨੌ ਨੌ ਸੂਏ ਡੰਗਰ ਸੂ ਪੈਂਦਾ ਏ, ਉਹ ਵੀ ਤੀਜੇ ਹੀ ਚੱਲਦਾ।
ਠੀਕ ਆ। ਤੇ ਉਹ ਵੀ ਤੀਜੇ ਚੌਥੇ ਸੂਬੇ ਕਹਿਣ ਨੂੰ ਚੱਲਦਾ ਤਾਂ ਚੱਲਦਾ ਜੀ।
ਹਾਂ, ਹੁਣ ਆ ਵੇਖ ਇਹਨੂੰ ਕਿੱਡਾ ਗੋਲ ਆ ਸਿੰਗ ਲੱਗਾ ਹੈ, ਆ ਥੋੜਾ ਜਿਹਾ ਖੁੱਲਾ ਹੈ।
ਠੀਕ ਆ। ਤੇ ਹਾਂਜੀ।
ਜੇ ਇਹਨੂੰ ਆਪਾਂ ਖੁੱਲਾ ਹੀ ਆਖਣਾ, ਇਹਨੂੰ ਕੁੰਡਾ ਤੇ ਆਖਣਾ ਹੀ ਨਹੀਂ ਆਪਾਂ।
ਬਿਲਕੁਲ ਨਹੀਂ, ਖੁੱਲਾ ਆਖਾਂਗੇ ਜੀ।
ਹਾਂਜੀ, ਜੋ ਹੈਗਾ ਉਹ ਹੀ ਦੱਸਣਾ।
ਬਿਲਕੁਲ। ਤੇ ਮੁੱਲ 53,000 ਹੈ ਲਾਸਟ, ਉਹਦੇ 'ਚ ਕੋਈ ਥੋੜਾ ਪਤਾ ਮੌਕੇ ਦੀ ਗੁੰਜਾਇਸ਼।
ਹਾਂਜੀ ਹਾਂਜੀ, ਕਰਦਾ 500 ਰੁਪਏ ਛੋਟ ਕਰਦੇ ਕਰਦੇ ਕੋਈ ਗੱਲ ਨਹੀਂ।
ਚਲੋ
ਛੋਟ ਤੇ ਤਾਂ ਉਹ ਵੀ ਚੰਗੀ ਹੁੰਦੀ ਕਰਨੀ ਵੀ ਤੇ ਕਰਾਉਣੀ ਵੀ। ਹੁਣ ਆਪਾਂ ਪਸ਼ੂ ਲੈਨੇ, ਆਪਾਂ ਵੀ ਨਜ਼ਰ ਕਾ ਛੋੜ ਨਹੀਂ ਕਰਦਾ, ਨਜ਼ਰ ਨਹੀਂ ਪਸ਼ੂ ਲੈਂਦੇ।
ਬਿਲਕੁਲ ਜੀ, ਵਾਧੇ ਵਾਲੀ ਗੱਲ ਹੋ ਜਾਂਦੀ ਹੈ ਜੀ, ਵਾਧਾ ਫਾਇਦਾ ਆਪਣਾ ਕੋਈ ਨਫਾ ਚੀਜ਼ ਦੇ ਸਕਦੀ ਆ, ਇਹ ਵੀ ਇੱਕ ਰਿਵਾਜ ਹੀ ਆ।
ਹਾਂ, ਵਾਧਾ ਫਾਇਦਾ ਹੁੰਦਾ ਹੈ। ਹਾਂਜੀ,
ਬਾਕੀ ਚਲੋ
ਇਹ ਹੁਣ ਆਪਣੇ ਕੋਲ ਕਟਾ ਆ ਗਿਆ ਜੀ।
ਇਹ ਮਾਲੀ ਆ ਗਿਆ ਜੀ।
ਹਾਂਜੀ, ਇਹ ਹੈਗਾ ਜੀ 26 ਮਹੀਨਿਆਂ ਦਾ।
26 ਮੰਥ ਦੀ ਏਜ ਆ ਤੇ ਠੀਕ ਆ।
ਹਾਂ, ਇਹ ਦੋਂਦਾ ਜੇ ਦੰਦਾਂ ਤੋਂ। ਹਾਂ, ਇਹ ਏਰੀਏ ਜੋ ਲਿਆ ਐਵੇਂ ਕਿਉਂ ਐਵੇਂ ਕਹੀਏ ਇਹ ਫਲਾਨਾ ਢਿੰਕੜਾ, ਉਹ ਗੱਲ ਨਹੀਂ ਆਪਾਂ ਕਹਿਣੀ।
ਇਹ ਲਿਆ ਆਪਣੇ ਇਧਰ ਏਰੀਏ ਚ ਵੀ ਆ। ਹੂੰ ਹੂੰ ਹੂੰ
ਸਾਫ ਸੁਥਰਾ ਏ, ਪਿਓਰ ਨੀਲੀ ਚ ਹੁੰਦਾ, ਦਿੱਲੀ ਮਣਕੀ ਆਖਿਆ, ਸਾਰੇ ਗੁਣੀ ਇਹਦੇ ਚ ਹੈਗੇ ਆ।
ਬਿਲਕੁਲ।
ਬਾਕੀ ਤਾਂ ਹਾਂ ਵੀਡੀਓ ਨੂੰ ਵਿਖਾ ਹੀ ਦੇਣਾ।
ਬਾਕੀ ਦੋਸਤੋ ਮਾਰਕਿੰਗ ਜਿਹੜੀ ਹੈ ਚਾਰੇ ਪੈਰ ਤੋਂ ਉੱਤੇ ਤੇ ਬਿਲਕੁਲ ਫਾਲੇ ਤੇ ਤੁਸੀਂ ਵੇਖੋਗੇ ਨਿਸ਼ਾਨ ਆ ਜਿਹੜੇ ਲਾਣੇ ਘਰਾਣੇ ਦੇ ਵਿੱਚੋਂ ਦੋਸਤੋ ਤੁਹਾਨੂੰ ਸਮਝ ਆਉਂਦੀ ਆ, ਤੁਸੀਂ ਉਸ ਦਾ ਸਮਝ ਕੇ ਜਿਹੜਾ ਇਹ ਮਾਲੀ ਲੈ ਕੇ ਜਾ ਸਕਦੇ ਹੋ।
ਹਾਂ
ਨੱਥ ਵੱਜੀ ਹੈ ਪ੍ਰੋਪਰ, ਨੱਥ ਆਪਣੇ ਹੱਥੀਂ ਆਪ ਹੀ ਮਾਰੀ ਸੀ ਇਹਨੂੰ।
ਹਾਂ, ਹਾਂ ਜੀ ਮਾਰੀ ਹੈ, ਕੱਲ ਦਾ ਆਇਆ ਕਟਾ ਆਪਣੇ ਕੋਲ।
ਤੇ ਕਈ ਵਾਰ ਹੁੰਦਾ ਵੀ
ਠੰਡਾ ਧੀਰਾ, ਕੋਈ ਕਿਸੇ ਰਕਮ ਦਾ ਇਹ ਨਹੀਂ ਵੀ ਮਾਰਦਾ, ਭਾਵੇਂ ਜਵਾਕ ਫੜੀ ਫਿਰਨੇ ਨੂੰ, ਭਾਵੇਂ ਰੇੜੇ ਤੇ ਵੀ ਜੋ ਲੈਣ ਤਾਂ ਵੀ ਜੋਗ ਜੂਗਾ, ਪਰ ਇਹ ਤੇ ਵੈਸੇ ਕੱਟਾ ਹੈਗਾ ਮੱਝਾਂ ਦੇ ਸ਼ੌਂਕੀਆ ਰੱਖਣ ਵਾਸਤੇ
ਮਿੱਠਾ ਹੈ,
ਹੂੰ ਅੱਗੇ ਕੋਈ ਜੰਪ ਜੁੰਪ ਜਾਂ ਰੇੜੇ ਰੂੜੇ ਤੇ ਲੱਗਾ ਨਾਲ ਹੀ,
ਇਹ। ਹਾਂ ਹਾਂ ਹਾਂ, ਨਹੀਂ ਰੇੜੇ ਤੇ ਲੱਗਾ ਨਹੀਂਗਾ ਵੈਸੇ, ਉਤਰਾ ਭਾਵੇਂ ਰੇੜੇ ਜੋਲੋ ਆਂਦਾ ਕੱਖ ਨਹੀਂਗਾ।
ਇਹਨੇ ਕੀ ਆਖਣਾ ਫਿਰ ਜੀ ਨਾ।
ਹਾਂ ਹਾਂ, ਨੱਥ ਵੀ ਤਾਂ ਮਾਰੀ ਵੀ ਮੁੜ ਕੇ ਜੋ ਜੋ ਜ਼ੋਰ ਚ ਹੁੰਦਾ ਜਾਂਦਾ ਨਾ ਜਾਨਵਰ, ਮੁੜ ਕੇ ਮਰਾਉਂਦਾ ਨਹੀਂਗਾ।
ਸੀਸ ਲੱਗ ਗਿਆ ਵਿਚਾਰਾ, ਮਿੱਠਾ।
ਬਿਲਕੁਲ ਜੀ।
ਹਾਂਜੀ,
ਵੇਖੋ ਫੇਰ
ਛੱਡ ਸਿੱਧਾ, ਛੱਡ ਸਿੱਧਾ, ਛੱਡ।
ਆ ਕਰੋ ਜੀ। ਹਾਈਟ ਵੂਟ ਜਿਹੜੀ ਆ ਦੋਸਤੋ ਪੂਰੀ ਹੈ, ਜੇਕਰ 26 27 ਮਹੀਨੇ ਦੀ ਆਪਾਂ ਗੱਲ ਕਰੀਏ ਤੇ ਉਸ ਦੇ ਅਕੋਰਡਿੰਗ ਹਾਈਟ ਮਾਲੀ ਦੀ ਪੂਰੀ ਹੈ।
ਉਹ ਧਰਿਆੜੇ ਨੂੰ ਡਰਦਾ।
ਇਧਰ ਫੇਸ
ਠੀਕ ਆ। ਅੱਗੇ ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਰੇੜੇ ਤੇ ਲਗਾਉਣ ਵਾਸਤੇ ਚਾਹੇ ਮੱਝਾਂ ਦੇ ਵਿੱਚ ਹੈ ਨਾ ਜੰਪ ਵਾਸਤੇ ਲੈ ਕੇ ਜਾਣਾ ਮਾਲੀ, ਤਾਂ ਤੁਸੀਂ ਜ਼ਰੂਰ ਖਰੀਦੋ। ਦੋਂਦਾ ਨਾ ਮੂੰਹੋਂ
ਹਾਂ,
ਹਾਂਜੀ, ਆਹ ਦੰਦ ਵਿਖਾਉਂਦੇ
ਦੰਦੋਂ ਕੋਈ ਨਹੀਂ, ਕੋਈ ਨਹੀਂ, ਬੰਨ ਕੇ ਦਿਖਾ ਦਾਂ, ਬੰਨ ਕੇ ਦਿਖਾ ਦਿਓ, ਕੋਈ ਗੱਲ ਨਹੀਂ।
ਉਹ ਥੋੜਾ ਡਰਦਾ ਨੱਥ ਤੋਂ ਨਾ, ਥੋੜਾ ਡਰ ਗਿਆ ਕੱਲ ਦਾ ਸਾਡੇ ਤੋਂ। ਹਾਂ, ਕੋਈ ਨੀ, ਕੋਈ ਨੀ, ਵਿਖਾ ਦਿੰਦੇ। ਕਿਤੇ ਵੀ ਮਾਰਦਾ ਹੋਊਗਾ, ਬਿਲਕੁਲ ਸੀਸ ਲੱਗ ਗਿਆ।
ਹਾਂਜੀ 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 ਠੀਕ ਆ। ਤੇ ਇਹ ਐਨੀਮਲ ਜਿਹੜਾ ਦੋਸਤੋ ਤਕਰੀਬਨ ਬਾਈ ਦੇ ਕੋਲ ਅੱਜ 4 ਸੀਗੇ। ਤੇ ਮਾਲੀ ਦਾ ਦਿਖਾ ਦਿਓ, ਦਿਖਾ ਦਈਏ ਜੀ।
ਆ, ਵੇਖ ਲਓ, ਆ ਜਾਂਦਾ
ਲੈ ਮੈਂ
ਆ ਕਰਾਓ ਚੈੱਕ ਮਾੜਾ ਜਿਹਾ।
ਦੋਂਦਾ ਏ।
ਆ ਲਓ ਦੋਸਤੋ, ਠੀਕ ਆ, ਦੋਂਦਾ ਹੈ।
ਆ ਵਿਚਲੇ ਦੋ ਦੰਦ ਭੰਨੇ। ਹਾਂਜੀ,
ਠੀਕ ਆ। ਹਜੇ ਬਿਲਕੁਲ ਜਿਹੜੇ ਦੰਦ ਨੇ ਜਿਹੜੇ ਦੋਸਤੋ ਦੋਂਦੇ ਦੇ ਦੰਦ ਆ ਬਰਾਬਰ ਬਿਲਕੁਲ
ਡਰਦਾ ਨਾ
ਵੰਨ ਵਾਲਾ ਇਹ ਕਟਾ ਆਹ ਧੁੰਨ ਦੇ ਉਹਦਾ।
ਕੀਤੇ ਨਹੀਂਗੇ, ਹਜੇ ਬਰਾਬਰ ਨਹੀਂ ਕੀਤੇ।
ਬਿਲਕੁਲ ਖਾ ਪੂਰਾ ਕਟਾ, ਇਹ ਕੋਈ ਮਹੀਂ ਦੇ ਮਗਰ ਨਹੀਂ ਛੱਡਿਆ, ਕੋਈ ਗੱਲ ਨਹੀਂ ਕੋਈ ਜੀ।
ਠੀਕ ਆ। ਚੰਗਾ ਮਾਲੀ ਹੈ। ਤੇ ਕਿੰਨਾ ਭਾਈ ਇਹਦਾ ਲੈ ਦੇ ਕੀ ਕਰਦੇ?
ਇਹਦਾ ਭਾਅ ਜੀ 45,000 ਰੁਪਈਆ।
45 ਹੈ ਜੀ।
ਹਾਂਜੀ, ਇਹ 42,000 ਚੋਂ ਇਹਦੀ 500 ਛੋਟ ਕਰਾਂਗੇ ਆਪਾਂ।
ਠੀਕ ਹੈ ਜੀ, 42 ਦੇ ਵਿੱਚੋਂ ਵੀ।
ਹਾਂ, ਇੱਕ ਇਹ ਬੇਨਤੀ, ਕੋਈ ਵੀਰ 2 ਨੰਬਰ ਵਾਲਾ ਨਾ ਕਿਤੇ ਮੈਨੂੰ ਫੋਨ ਲਾ ਦੇ।
ਹੂੰ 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 ਜਿਹਨੇ ਘਰੇਲੂ ਘਰੇ ਰੱਖਣਾ ਉਹ ਖਾਸ ਤੌਰ ਤੇ।
ਹਾਂ, ਇਹ 2 ਨੰਬਰ ਵਾਲਾ ਨਹੀਂ ਜੇ ਕਟਾ। ਹਾਂ, ਰੱਖਣ ਲਈ ਸ਼ੌਂਕੀਆ ਆਪਾਂ ਲਿਆ ਏ ਤੇ ਸ਼ੌਂਕੀਏ ਤੌਰ ਨੂੰ ਆਪਾਂ ਦੇਣਾ ਏ, ਜਿਹਦਾ ਗਾਂ ਇਹ ਰਵਾ ਬਣ ਜਾਵੇ।
ਹਾਂਜੀ, ਸਹੀ ਹੈ ਜੀ, ਬਿਲਕੁਲ ਬਿਲਕੁਲ
ਹਾਂਜੀ, ਭਾਵੇਂ ਇਹਨੂੰ ਰੇੜੇ ਦੇ ਜੋ ਲਵੇ, ਭਾਵੇਂ ਇਹਨੂੰ ਗਾਂ ਆਪਣਾ ਮੱਝਾਂ ਦੇ ਕ੍ਰੋਸ ਕਰ ਲੇ, ਜੇ ਇਹਨੂੰ ਮੰਨ ਲਓ ਚੰਗੀ ਸਾਂਭ ਕਰ ਲੇ, ਟੀਕਿਆਂ ਦੇ ਕੰਮ ਵੀ ਆ ਸਕਦਾ ਘੱਟ ਵੀ, ਕਿਉਂ ਆਮ ਹੀ ਇਹੋ ਜਿਹਾ ਡਾਇਮੰਡ ਆਪਾਂ ਵੇਖਿਆ ਕਿੱਥੇ ਉਹਦੀ ਚੜਾਈ ਹੋ ਗਈ ਆ, ਉਹ ਚੀਜ਼ ਚੋਂ ਇਹਦੇ ਸਾਰੀਆਂ ਚੀਜ਼ਾਂ ਉਹਦੇ ਵਾਂਗੂ ਆਉਣ ਡਈਆਂ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ
ਪਰ ਆਪਾਂ ਇਹ ਵੀ ਨਹੀਂ ਆਖਣਾ ਕਿ ਉਹ ਆਪਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ ਵੀ ਇਹ ਕਿੱਥੋਂ ਤੁਰਿਆ ਤੇ ਕਿਹੜੀ ਮਾਂ ਦਾ ਤੇ ਕਿਹੜੇ ਪਿਓ ਦਾ ਹੈ।
ਗੱਲ ਤਾਂ ਇਹ ਨਾ ਵੀ ਕਿਸੇ ਚੰਗੇ ਘਰਾਣੇ ਦਾ ਵੀ ਹੋ ਸਕਦਾ।
ਹਾਂ, ਅਸੀਂ ਤੇ ਇਹੋ ਚਾਹਾਂਗੇ।
ਵੀ ਕੀ ਪਤਾ ਇਹਦੀ ਮਦਰ ਕਿਤਾ ਹੁਣ 14 15 ਵਾਲੀ 16 ਵਾਲੀ ਨਾ ਹੋਵੇ, ਵੀ ਹੋਰ ਹੁਣ ਵੀ 10 ਵਾਲੀ ਵੀ ਹੋ ਸਕਦੀ ਆ, ਹਨਾ, ਵੀ ਇਹ ਨਹੀਂ ਜ਼ਰੂਰੀ।
ਹਾਂ, ਹੋ ਸਕਦੀ ਆ, ਪਰ ਉਹਨਾਂ ਜਿਨ੍ਹਾਂ ਤੋਂ ਆਪਾਂ ਕੱਟਾ ਲਿਆ ਉਹਨਾਂ ਆਖਿਆ 15 ਤੋਂ ਪਲੱਸ ਹੀ ਆ ਦੁੱਧ ਮੈਂ ਥੱਲੇ।
ਠੀਕ ਆ ਜੀ।
ਹਾਂ
ਚਲੋ ਬਹੁਤ ਵਧੀਆ। ਬਾਕੀ ਇੱਕ 41.5 ਦਾ ਹੁੰਦਾ ਲਾਸਟ ਜੀ।
ਹਾਂਜੀ, ਸਾਡੇ ਕੋਲ।
41.5 ਦਾ।
ਹਾਂਜੀ।
ਤੇ ਪਸ਼ੂ ਜਿਹੜੇ ਇੱਕ ਭਾਜੀ ਆਪਣੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਨੰਬਰ ਹੈਗੇ, ਪਿੰਡ ਹੈਗਾ ਜੀ ਡੱਲ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਤੇ ਨਾਮ ਹੈਗਾ ਦਲੇਰ ਸਿੰਘ। ਨੰਬਰ ਹੈਗਾ 97792 59006।
ਠੀਕ ਹੈ ਜੀ।
ਹਾਂਜੀ।
ਤੇ ਹੋਰ ਨੰਬਰ ਵੀ ਇੱਕ ਇੱਕ ਹੀ ਨੰਬਰ ਹੈ ਜੀ?
ਇੱਕ ਹੀ ਹੈ ਜੀ, ਇੱਕ ਹੀ ਦਈਏ।
ਠੀਕ ਆ।
ਹਾਂਜੀ।
ਸੋ ਦੋਸਤੋ, ਅੱਜ ਐਨੀਮਲ ਜਿਹੜੇ ਆਪਾਂ ਬਾਈ ਦੇ ਕੋਲ ਤੁਹਾਨੂੰ ਦਿਖਾਏ ਆ, ਤਿੰਨ ਮੱਝਾਂ ਤੇ ਇੱਕ ਝੋਟੀ ਦਿਖਾਈ ਆ। ਦੋ ਮੱਝਾਂ ਝੋਟੀਆਂ ਦੇ ਵਿੱਚ ਟੋਟਲ ਜਿਹੜੇ ਨਗ ਸੀਗੇ ਤਿੰਨ ਸੀਗੇ ਤੇ ਇੱਕ ਮਾਲੀ ਦਿਖਾਇਆ ਨੀਲੀ ਰਾਵੀ ਦੇ ਵਿੱਚ। ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਬਾਈ ਦਲੇਰ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਆ। ਤੇ ਅੱਗੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਦੋਸਤੋ ਅੱਗੇ ਨਵੇਂ ਫਾਰਮਰ ਨੇ ਉਹਨਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਜੇਕਰ ਉਹ ਖਰੀਦਦਾਰ ਹੋਣਗੇ ਤਾਂ ਉਹ ਜਿਹੜਾ ਸੰਪਰਕ ਬਾਈ ਦੇ ਨਾਲ ਕਰ ਲੈਣਗੇ। ਠੀਕ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।